ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਚੌਥਾ। ਸਤਿਗੁਰ ਦਇਆ ਕਰਹੁ ਹਰ ਮੇਲਹੁ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੁੱਖ ਭੰਜਨੀ ਬੇਰ ਦੇ ਹੇਠ ਆਪ ਜੀ ਦਾ ਦੀਵਾਨ ਸਜਿਆ ਹੋਇਆ ਹੈ। ਸਿੱਖ ਸੰਗਤਾਂ ਨੇ ਵਾਹਿਗੁਰੂ ਦੇ ਮਿਲਣ ਵਾਸਤੇ ਅਰਦਾਸ ਕੀਤੀ ਕਿ ਮਹਾਰਾਜ ਮਿਲਣ ਦਾ ਉਪਾਅ ਕਹੋ, ਤਾਂ ਮਹਾਰਾਜ ਸਾਹਿਬ ਕਹਿੰਦੇ ਬੇਨਤੀ ਕਰੋ ਅਕਾਲ ਪੁਰਖ ਅੱਗੇ, ਫਿਰ ਸਤਿਗੁਰਾਂ ਨਾਲ ਮਿਲ ਕੇ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ।
ਰਾਮਕਲੀ ਮਹੱਲਾ ਚੌਥਾ। ਸਤਿਗੁਰ ਦਇਆ ਕਰਹੁ ਹਰ ਮੇਲਹੁ।
ਹੇ ਹਰੀ ਅਕਾਲ ਸਤਿਗੁਰੂ ਸਾਹਿਬ ਜੀ, ਦਇਆ ਦ੍ਰਿਸ਼ਟੀ ਕਰਕੇ ਸਾਨੂੰ ਪਰਮੇਸ਼ਰ ਦੇ ਨਾਲ ਮੇਲ ਦਿਓ।
ਮੇਰੇ ਪ੍ਰੀਤਮ ਪ੍ਰਾਣ ਹਰ ਰਾਇਆ।
ਮੇਰੇ ਉਹ ਪ੍ਰੀਤਮ ਪਰਮ ਪ੍ਰੇਮ ਦੇ ਅਸਪਦ ਪ੍ਰਾਣਾਂ ਦਾ ਆਸਰਾ ਰੂਪ ਹਰੀ ਰਾਜਾ ਰੂਪ ਸਤਿਗੁਰੂ ਅਕਾਲ ਪੁਰਖ ਹੈ।
ਹਮ ਚੇਰੀ ਹੋਏ ਲਗਹਿ ਗੁਰ ਚਰਨੀ।
ਹੇ ਸਤਿਗੁਰੂ, ਆਪਦੇ ਚਰਨਾਂ 'ਚ ਅਸੀਂ ਦਾਸੀ ਭਾਵ ਧਾਰ ਕਰਕੇ ਆਪਦੇ ਮਨ ਦਾ ਮਾਣ ਤਨ ਦਾ ਤਾਣ ਛੱਡ ਕੇ ਗੁਰਾਂ ਦੇ ਚਰਨਾਂ ਕਮਲਾਂ ਜੁੜਦੇ ਹਾਂ,
ਜਿਨ ਹਰ ਪ੍ਰਭ ਮਾਰਗ ਪੰਥ ਦਿਖਾਇਆ।
ਜਿਨ੍ਹਾਂ ਨੇ ਸਾਰੇ ਦੁਨੀਆ ਦੇ ਪੈਂਡਿਆਂ ਵਿੱਚੋਂ ਦੁਨੀਆ ਦੇ ਮਾਰਗ ਛੱਡ ਕੇ ਭੇਦਵਾਦ ਦੇ ਹਰੀ ਪ੍ਰਭੂ ਦਾ ਮਾਰਗ ਜੋ ਰਸਤਾ ਗਿਆਨ ਦਾ, ਅਦਵੈਤਵਾਦ ਦਾ, ਉਹ ਪ੍ਰਗਟ ਕਰਕੇ ਦਿਖਾਤਾ ਹੈ।
ਰਾਮ ਮੈਂ ਹਰ ਹਰ ਨਾਮ ਮਨ ਭਾਇਆ।
ਰਾਮ ਹੇ ਭਾਈ, ਸਾਡੇ ਮਨ 'ਚ ਤਾਂ ਹਰ ਹਰ ਪਰਮੇਸ਼ਰ ਦਾ ਨਾਮ ਹੀ ਮਨ ਚੰਗਾ ਲੱਗਾ ਹੈ।
ਮੈਂ ਹਰ ਬਿਨ ਅਵਰ ਨਾ ਕੋਈ ਬੇਲੀ।
ਸਾਡਾ ਹਰੀ ਤੋਂ ਬਗੈਰ ਹੋਰ ਕੋਈ ਬੇਲੀ ਸਹਾਇਕ ਮਿੱਤਰ ਨਹੀਂ ਹੈ।
ਮੇਰਾ ਪਿਤਾ ਮਾਤਾ ਹਰ ਸਖਾਇਆ।
ਸਾਡੇ ਪਿਤਾ ਜੀ ਵੀ ਮਾਤਾ ਜੀ ਵੀ ਹਰੀ ਸਖਾ ਮਿੱਤਰ ਹਨ। ਅਜਾਇਬ ਸਿੰਘ ਤੁਸੀਂ ਪਾਸੇ ਥੋੜ੍ਹੇ ਹੋ ਕੇ ਬਹਿ ਜਾਓ, ਮੱਥਾ ਟੇਕਣਾ ਹੈ। ਉਹ ਸਖਾ ਮਿੱਤਰ ਪਿਆਰਾ ਹੈ ਸਾਡਾ ਹਰੀ ਸਹਾਇਕ।
ਰਹਾਉ। ਮੇਰੇ ਇਕ ਖਿਨ ਪ੍ਰਾਨ ਨਾ ਰਹੈ ਬਿਨ ਪ੍ਰੀਤਮ।
ਹੇ ਅਕਾਲ ਪੁਰਖ, ਆਪ ਪਿਆਰੇ ਨਾਲ ਮਿਲੇ ਤੋਂ ਬਗੈਰ ਖਿਨ ਮਾਤਰ ਵੀ ਸਾਡੇ ਪ੍ਰਾਣ ਨਹੀਂ ਸਰੀਰ 'ਚ ਰਹਿੰਦੇ ਹਨ।
ਬਿਨ ਦੇਖੇ ਮਰਹਿ ਮੇਰੀ ਮਾਇਆ।
ਹੇ ਮੇਰੇ ਮਾਤਾ ਪਿਤਾ ਰੂਪ ਸੰਤ ਜਨੋ, ਅਕਾਲ ਪੁਰਖ ਦੇ ਦਰਸ਼ਨ ਦੇਖੇ ਬਿਨਾਂ ਸਾਡਾ ਮਰਨਾ ਹੁੰਦਾ ਹੈ।
ਧੰਨ ਧੰਨ ਵੱਡ ਭਾਗ ਗੁਰ ਸਰਣੀ ਆਏ।
ਧੰਨ ਹਨ ਉਹਨਾਂ ਦੇ ਮਾਤਾ, ਧੰਨ ਹੈ ਉਹਨਾਂ ਦੇ ਪਿਤਾ, ਧੰਨ ਉਹ ਵੱਡਿਆਂ ਭਾਗਾਂ ਵਾਲੇ ਹੈ ਜੋ ਗੁਰੂ ਸਾਹਿਬ ਦੀ ਸ਼ਰਨ ਵਿੱਚ ਆਏ ਹਨ।
ਹਰ ਗੁਰ ਮਿਲ ਦਰਸ਼ਨ ਪਾਇਆ।
ਗੁਰਾਂ ਦੇ ਨਾਲ ਮਿਲ ਕਰਕੇ ਹਰੀ ਦਾ ਦਰਸ਼ਨ ਉਹਨਾਂ ਨੇ ਪ੍ਰਾਪਤ ਕਰ ਲਿਆ ਹੈ।
ਮੈਂ ਅਵਰ ਨ ਕੋਈ ਸੂਝੈ ਬੂਝੈ।
ਸਾਨੂੰ ਹਰੀ ਤੋਂ ਬਗੈਰ ਹੋਰ ਕੋਈ ਨਾ ਦਿਸਦਾ ਹੈ, ਨਾ ਕਿਸੇ ਦੀ ਬੂਝ ਸਮਝ ਹੈ ਸਾਨੂੰ, ਨਾ ਅਸੀਂ ਕਿਸੇ ਪ੍ਰਕਾਰ ਸੂਝੈ ਕਿਸੇ ਪਦਾਰਥ ਨੂੰ ਦੇਖਦੇ ਹਾਂ, ਨਾ ਕਿਸੇ ਦੀ ਬਾਤ ਪੁੱਛਦੇ ਹਾਂ। ਸਾਨੂੰ ਹਰੀ ਤੋਂ ਬਗੈਰ ਹੋਰ ਕੋਈ ਸੁਝੈ ਭੇਦਵਾਦ ਵਾਲਾ ਕੋਈ ਨਹੀਂ ਦਿਸਦਾ ਹੈ, ਤੇ ਨਾ ਬੂਝੈ ਸਾਨੂੰ ਕੋਈ ਸਿੱਖਿਆ ਬੂਝ ਹੈ, ਸਮਝ ਹੈ। ਹਰੀ ਤੋਂ ਬਗੈਰ ਸਾਨੂੰ ਅਵਰ ਤਾਂ ਕੋਈ ਸੂਝੈ ਤੁੰਗ ਪਦ ਦੇ ਲੱਖਰ ਤੋਂ ਬਿਨਾਂ ਅਤੇ ਤਤਪਦ ਦੇ ਲੱਖਰ ਤੋਂ ਬਿਨਾਂ ਕੋਈ ਬੂਝ ਨਹੀਂ ਹੈ।
ਮਨ ਹਰ ਜਪ ਜਪੋ ਜਪਾਇਆ।
ਅਸੀਂ ਤਾਂ ਮਨ 'ਚ ਹਰੀ ਅਕਾਲ ਪੁਰਖ ਦੇ ਜਾਪ ਨੂੰ ਗੁਰਾਂ ਦਾ ਜਪਾਇਆ ਹੋਇਆ ਜਪਦੇ ਹਾਂ।
ਨਾਮਹੀਣ ਫਿਰਹਿ ਸੇ ਨਕਟੇ।
ਜਿਹੜੇ ਨਾਮ ਤੋਂ ਹੀਣੇ ਪੁਰਖ ਹੈ, ਉਹ ਜਸ ਰੂਪੀ ਨੱਕ ਤੋਂ ਬਗੈਰ ਨਕਟੇ ਨੱਕ ਵੱਢੇ ਤੁਰੇ ਫਿਰਦੇ ਹਨ।
ਤਿਨ ਘਸ ਘਸ ਨੱਕ ਵਢਾਇਆ।
ਉਹਨਾਂ ਦੀ ਜਿਹੜੀ ਦੁਨੀਆ ਦੇ ਵਿੱਚ ਥੋੜ੍ਹੀ ਵਾਲੀ ਇੱਜ਼ਤ ਸੀ, ਉਹ ਨੱਕ ਲਈ ਫਿਰਦੇ ਸੀ ਨਾ। ਜਮਾਂ ਨੂੰ ਘਸਾ ਘਸਾ ਕੇ ਉਹਨਾਂ ਦੇ ਜਸ ਰੂਪੀ ਨੱਕ ਨੂੰ ਵਢਾਉਣਾ ਕੀਤਾ ਹੈ ਪਰਲੋਕ ਵਿੱਚ।
ਮੋਕੋ ਜਗ ਜੀਵਨ ਜੀਵਾਲ ਲੈ ਸੁਆਮੀ।
ਇਹ ਜਗ ਦੇ ਜੀਵਨ ਰੂਪ ਪਰਮੇਸ਼ਰ ਸਾਡੇ ਤਾਈਂ ਜਿਉਂਦੇ ਕਰ ਲਓ ਨਾਮ ਦੀ ਦਾਤ ਦੇ ਕੇ।
ਰਿਦ ਅੰਤਰ ਨਾਮ ਵਸਾਇਆ।
ਸਾਡੇ ਹਿਰਦੇ ਦੇ ਅੰਦਰ ਮਹਾਰਾਜ ਨਾਮ ਜਿਵੇਂ ਹੋਰਨਾਂ ਭਗਤਾਂ ਦੇ ਵਸਾਇਆ, ਸਾਡੇ ਮਨ 'ਚ ਵੀ ਵਸਾਇਆ ਕਰੋ।
ਨਾਨਕ ਗੁਰੂ ਗੁਰੂ ਹੈ ਪੂਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਜੀ ਪੂਰਨ ਗੁਰੂ ਹਨ, ਗੁਰੂ ਅੰਗਦ ਸਾਹਿਬ ਜੀ ਪੂਰਨ ਗੁਰੂ ਹਨ, ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਪੂਰਨ ਗੁਰੂ ਹਨ।
ਮਿਲ ਸਤਿਗੁਰ ਨਾਮ ਧਿਆਇਆ।
ਇਉਂ ਸਤਿਗੁਰਾਂ ਨਾਲ ਮਿਲ ਕੇ ਨਾਮ ਧਿਆਇਆ ਹੈ। ਨਾਨਕ ਗੁਰੂ ਗੁਰੂ ਹੈ ਪੂਰਾ। ਗੁਰੂ ਹੁੰਦੇ ਆ ਇੱਕ ਅਵਧੂਤ ਗੁਰੂ ਹੁੰਦੇ ਆ, ਅਨਪੜ੍ਹ ਲੋਕ ਕਿਸੇ ਮਹਾਤਮਾ ਤੋਂ ਸਿੱਖਿਆ ਲੈ ਕੇ ਆਪ ਤਾਂ ਉਹਨਾਂ ਦੇ ਸੰਸੇ ਮਿਟ ਗਏ, ਪਰ ਕਿਸੇ ਦੀ ਸ਼ੰਕਾ ਨਿਵਰਤ ਨੂੰ ਸਮਰੱਥ ਨਹੀਂ ਹਨ। ਉਹ ਗੁਰੂ ਹਨ ਇੱਕ ਪੰਡਿਤ ਗੁਰੂ ਆ ਅੰਤਾਰੂਆਂ ਦੀ ਨਿਆਈ, ਉਹ ਜਿਸ ਤਰ੍ਹਾਂ ਡਾਂਗ ਤਰਦੀ ਹੁੰਦੀ ਹੈ, ਇਹ ਤਾਂ ਅਵਧੂਤ ਗੁਰੂ ਹੈ, ਆਪ ਤਰਦੇ ਹੈ। ਅਤੇ ਪੰਡਿਤ ਗੁਰੂ ਜਿਹੜੇ ਹਨ ਅੰਤਾਰੂ ਆਦਮੀ ਨੇ ਦਰਿਆ ਦੇ ਕਿਨਾਰੇ 'ਤੇ ਬੈਠੇ ਹੁੰਦੇ ਹੈ, ਕਹਿੰਦੇ ਛੋਟਾ ਛੋਟਾ ਪਾਣੀ ਆ, ਲੰਘ ਜਾਏਗਾ, ਜਗਤ ਮਿਥਿਆ ਹੀ ਹੈ। ਇਸ ਪ੍ਰਕਾਰ ਕਹਿ ਕੇ ਉਹ ਆਪ ਡੁੱਬ ਜਾਂਦੇ ਪਦਾਰਥਾਂ ਵਿੱਚ। ਇਸ ਪ੍ਰਕਾਰ ਇਹਨਾਂ ਪੰਡਿਤ ਗੁਰੂਆਂ ਤੋਂ ਅਤੇ ਅਵਧੂਤ ਗੁਰੂਆਂ ਤੋਂ ਸਤਿਗੁਰੂ ਪੂਰੇ ਬ੍ਰਹਮਨੇਸ਼ਟੀ ਬ੍ਰਹਮ ਸਰੋਤਰੀ ਸਤਿਗੁਰੂ ਪੂਰਨ ਹਨ Guru_Nanak_Dev ਜੀ।
ਮਿਲ ਸਤਿਗੁਰ ਨਾਮ ਧਿਆਇਆ।
ਅਸੀਂ ਸਤਿਗੁਰਾਂ ਦੇ ਨਾਲ ਮਿਲ ਕੇ ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਨੂੰ ਧਿਆਉਣਾ ਕੀਤਾ ਹੈ।
ਰਾਮਕਲੀ ਮਹੱਲਾ ਚੌਥਾ। ਸਤਿਗੁਰ ਦਾਤਾ ਵੱਡਾ ਵੱਡ ਪੁਰਖ ਹੈ।
ਸਤਿਗੁਰੂ ਸਾਹਿਬ ਜੀ ਦਾਤੇ ਹਨ ਨਾਮ ਦੇ, ਗਿਆਨ ਦੇ, ਮੁਕਤੀ ਦੇ, ਪ੍ਰੇਮ ਦੇ। ਵੱਡਾ ਵੱਡ ਪੁਰਖ ਹੈ, ਵੱਡੇ ਜੋ ਸੰਸਾਰ 'ਚ ਸਾਧ ਸੰਗਤ ਜੀ ਬ੍ਰਹਮਾ ਆਦਿਕ ਹਨਗੇ, ਸ਼ਿਵ ਆਦਿਕ ਹਨ, ਉਹਨਾਂ ਤੋਂ ਪੂਰਨ ਸਤਿਗੁਰੂ ਜੀ ਵੱਡੇ ਹਨ।
ਪੁਰਖ ਹੈ
ਪੁਰਖ ਵੱਡੇ ਪੁਰਖ ਹਨਗੇ,
ਜਿਤ ਮਿਲਿਐ ਹਰ ਔਰ ਧਾਰੇ।
ਜਿਨ੍ਹਾਂ ਦੇ ਨਾਲ ਮਿਲ ਕੇ ਹਰੀ ਪਰਮੇਸ਼ਰ ਨੂੰ ਦਿਲ 'ਚ ਵਸਾਉਣਾ ਕੀਤਾ ਹੈ।
ਜੀਅ ਦਾਨ ਗੁਰ ਪੂਰੈ ਦੀਆ,
ਸਤਿਗੁਰੂ ਪੂਰਨ ਜੀਵਨ ਮੁਕਤੀ ਦਾ ਦਾਨ ਬਖਸ਼ਿਆ ਹੈ।
ਹਰ ਅੰਮ੍ਰਿਤ ਨਾਮ ਸਮਾਰੇ।
ਹਰੀ ਦੇ ਅੰਮ੍ਰਿਤ ਨਾਮ ਨੂੰ ਅਸੀਂ ਸੰਭਾਲਦੇ ਹਾਂ, ਯਾਦ ਕਰਦੇ ਹਾਂ। ਮਹਾਰਾਜ ਦੀ ਕਿਰਪਾ ਕਰਕੇ ਅੰਮ੍ਰਿਤ ਨਾਮ ਦੁਆਰਾ ਸਾਡੇ ਜੀਵਨ ਨੂੰ ਸਵਾਰ ਦਿੱਤਾ ਹੈ।
ਰਾਮ ਗੁਰ ਹਰ ਹਰ ਨਾਮ ਕੰਠ ਧਾਰੇ।
ਰਾਮ ਹੇ ਭਾਈ, ਗੁਰਾਂ ਦੁਆਰਾ ਹਰ ਹਰ ਪਰਮੇਸ਼ਰ ਦਾ ਨਾਮ ਕੰਠ ਹਿਰਦੇ 'ਚ ਧਾਰਨ ਕੀਤਾ, ਵਸਾਇਆ ਹੈ, ਭੁੱਖਣ ਦੀ ਨਿਆਈ।
ਗੁਰਮੁਖ ਕਥਾ ਸੁਣੀ ਮਨ ਭਾਈ,
ਗੁਰਮੁਖਾਂ ਦੁਆਰਾ ਪਰਮੇਸ਼ਰ ਦੀ ਸਰੂਪ ਲੱਖਣਾਂ ਦੁਆਰਾ, ਤਟਸਥੀ ਲੱਖਣਾਂ ਦੁਆਰਾ ਕਥਾ ਸੁਣੀ, ਸਾਡੇ ਮਨ ਚੰਗੀ ਲੱਗੀ ਹੈ।
ਧੰਨ ਧੰਨ ਵਡ ਭਾਗ ਹਮਾਰੇ।
ਧੰਨਤਾ ਦੇ ਯੋਗ ਸਾਡੇ ਵੱਡੇ ਤੋਂ ਵੱਡੇ ਭਾਗ ਕਰਮ ਹਨ।
ਰਹਾਉ ਕੂਟ ਕੂਟ 33 ਧਿਆਵਹਿ,
33 ਕਰੋੜ ਦੇਵਤੇ ਅਤੇ ਕਰੋੜਾਂ ਰਿਸ਼ੀ ਮੁਨੀ ਇਸ ਪਰਮੇਸ਼ਰ ਨੂੰ ਧਿਆਉਂਦੇ ਹਨ।
ਤਾ ਕਾ ਅੰਤ ਨਾ ਪਾਵਹਿ ਪਾਰੇ।
ਇਸ ਵਾਹਿਗੁਰੂ ਦੇ ਸਰੂਪ ਦਾ ਅੰਤ ਪਾਰਾ ਵਾਰ ਪਾਰ ਦਾ ਨਹੀਂ ਪਾ ਸਕਦੇ ਲੋਕ ਪਰਲੋਕ ਕਰਕੇ।
ਹਿਰਦੈ ਕਾਮ ਕਾਮਨੀ ਮੰਗ ਹੈ,
ਉਹ ਲੋਕ ਹਿਰਦੇ 'ਚ ਉਹਨਾਂ ਦੇ ਸਕਾਮ ਕਰਮ ਵਸੇ ਹੁੰਦੇ ਹੈ। ਕਾਮਨੀ ਇਸਤਰੀ ਆਦਿਕਾਂ ਨੂੰ ਮੰਗਦੇ ਹੈ, ਕਾਮਨਾ ਫਸੀਆਂ ਹੋਈਆਂ, ਕਾਮ ਦੀ ਵਾਸ਼ਨਾ ਹੁੰਦੀ ਹੈ। ਅਪਛਰਾ ਆਦਿਕ ਮੰਗਦੇ ਵੀ ਸਾਨੂੰ ਰਸੀ, ਸਾਨੂੰ ਘ੍ਰਿਤਾਚੀ, ਸਾਨੂੰ ਰੰਭਾ ਆਦਿਕ ਪ੍ਰਾਪਤ ਹੋ ਜੇ, ਇਹੀ ਜੀ ਕਾਮਨੀ ਰੱਖ ਕੇ ਕਾਮ ਦੀ ਕਾਮਨਾ ਕਰਕੇ ਕਾਮਨੀ ਅਪਛਰਾ ਆਦਿਕਾਂ ਦੇ ਸੁੱਖ ਨੂੰ ਮੰਗਦੇ ਆ, ਦਿਵ ਭੋਗਾਂ ਨੂੰ।
ਰਿੱਧ ਮੰਗ ਹੈ ਹਾਥ ਪਸਾਰੇ।
ਸਿੱਧ ਲੋਕ ਜਿਹੜਾ ਰਿੱਧੀ ਸਾਡੇ ਅੰਨ ਦੀ ਅਤੋਟ ਦਾ ਹੋਵੇ, ਮਨ ਦਾ ਸੰਕਲਪ ਰੂਪੀ ਹੱਥ ਪਸਾਰ ਕੇ ਮੰਗ ਰਹੇ ਹਨ।
ਹਰ ਜਸ ਜਪ ਜਾਪੋ ਵੱਡਾ ਵਡੇਰਾ,
ਇਹ ਭਾਈ ਇਹ ਜਿਹੜੇ ਸਕਾਮੀ ਪੁਰਖ ਹੈ, ਇਹ ਜਿਹੇ ਜਿਹੜੇ ਦੇਵਤੇ ਲੋਕ ਹੈ, ਜਿਹੜੇ ਇਸ ਤਰ੍ਹਾਂ ਕਾਮਨੀਆਂ ਮੰਗਣ ਵਾਲੇ ਹੈ, ਇਹਨਾਂ ਸਾਰਿਆਂ ਤੋਂ ਹਰੀ ਦਾ ਜਸ ਜਿਹੜਾ ਵੱਡਿਆਂ ਤੋਂ ਵੱਡਾ ਹੈ, ਉਸ ਨੂੰ ਜਪਣਾ ਕਰ, ਬ੍ਰਹਮਾ ਆਦਿਕਾਂ ਤੋਂ ਵੀ ਉੱਚੀ ਪਦਵੀ ਵਾਲਾ ਹੈ।
ਗੁਰਮੁਖ ਰੱਖੋ ਉਰ ਧਾਰੇ।
ਗੁਰਮੁਖਾਂ ਦੀ ਸੰਗਤ ਦੁਆਰਾ ਹਿਰਦੇ 'ਚ ਵਸਾ ਕੇ ਮਹਾਰਾਜ ਦੇ ਨਾਮ ਨੂੰ ਰੱਖਣਾ ਕਰੋ।
ਜੇ ਵੱਡ ਭਾਗ ਹੋਵਹਿ ਤਾਂ ਜਪੀਐ,
ਹੇ ਭਾਈ, ਇਹ ਬੜੇ ਉੱਤਮ ਸ੍ਰੇਸ਼ਟ ਕਰਮ ਹੋਣ ਤਾਂ ਮਹਾਰਾਜ ਦਾ ਨਾਮ ਜਪਿਆ ਜਾਂਦਾ ਹੈ।
ਹਰ ਭਉ ਜਲ ਪਾਰ ਉਤਾਰੇ।
ਹਰੀ ਦਾ ਨਾਮ ਸੰਸਾਰ ਸਮੁੰਦਰ ਤੋਂ ਪਾਰ ਉਤਾਰ ਕੇ ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਦਿੰਦਾ ਹੈ।
ਹਰ ਜਨ ਨਿਕਟ ਨਿਕਟ ਹਰ ਜਨ ਹੈ,
ਹਰ ਜਨ ਨਿਕਟ ਨਿਕਟ ਹਰ ਜਨ ਹੈ, ਹਰੀ ਜੋ ਨੇੜੇ ਤੋਂ ਨੇੜੇ ਹੈ। ਹਰੀ ਦੇ ਜਨਾਂ ਨੇ ਆਪਣੇ ਅੰਤःਕਰਨ ਦੇ ਅੰਦਰ ਨੇੜੇ ਤੋਂ ਨੇੜੇ ਉਸ ਪਰਮੇਸ਼ਰ ਨੂੰ ਜਾਣਿਆ ਹੈ।
ਹਰ
ਲਿਵ ਲਾ ਕੇ ਨੇੜੇ ਜਿਹੜੇ ਰਹਿੰਦੇ ਹੈ, ਉਹਨਾਂ ਹਰੀ ਜਨਾਂ ਦੇ ਅਤਿਅੰਤ ਪਰਮੇਸ਼ਰ ਨੇੜੇ ਹੈ।
ਰਾਖੈ ਕੰਠ ਜਨ ਧਾਰੇ।
ਹਰੀ ਦੇ ਤਾਈਂ ਜਨ ਭਗਤ ਜਿਹੜੇ ਕੰਠ ਵਿੱਚ ਧਾਰ ਕੇ ਹਿਰਦੇ 'ਚ ਵਸਾ ਕੇ ਰੱਖਦੇ ਹਨ।
ਨਾਨਕ ਪਿਤਾ ਮਾਤਾ ਹੈ ਹਰ ਪ੍ਰਭ,
ਹਰੀ ਪ੍ਰਭੂ ਅਕਾਲ ਪੁਰਖ ਹੀ ਸਾਡਾ ਮਾਤਾ ਹੈ, ਹਰੀ ਆਪ ਹੀ ਪਿਤਾ ਹੈ। ਭਿੰਨ ਭਿੰਨ ਨਿਮਿਤ ਉਪਾਦਾਨ ਕਾਰਨ ਹੋਣੇ ਤੇ
ਹਮ ਬਾਰਕ ਹਰ ਪ੍ਰਤਪਾਰੇ।
ਅਸੀਂ ਤਾਂ ਬੱਚਿਆਂ ਦੀ ਨਿਆਈ ਹਾਂ। ਹਰੀ ਭਾਈ ਸਾਡੀ ਪ੍ਰਤਿਪਾਲਾ ਕਰਨ ਵਾਲਾ ਹੈ, ਪਾਲਣਾ ਕਰਨ ਵਾਲੇ ਹਨ ਮਹਾਰਾਜ ਸਾਹਿਬ।
ਰਾਗ ਰਾਮਕਲੀ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਿਰਪਾ ਕਰੋ ਦੀਨ ਕੇ ਦਾਤੇ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਪਰਮ ਕਿਰਪਾਲਤਾ ਕਰਕੇ ਅੰਮ੍ਰਿਤ ਰੂਪ ਉਪਦੇਸ਼ ਸਾਰੀਆਂ ਸੰਗਤਾਂ ਦੇ ਤਾਈਂ ਬਖਸ਼ਦੇ ਹੋਏ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਨ ਦੀ ਜਾਚ ਇਹ ਸ਼ਬਦ 'ਚ ਦੱਸਦੇ ਹਨ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਕਿਰਪਾ ਕਰੋ ਦੀਨ ਕੇ ਦਾਤੇ।
ਹੇ ਗਰੀਬਾਂ ਦੇ ਤਾਈਂ ਸੱਚੇ ਪਾਤਸ਼ਾਹ ਅੰਮ੍ਰਿਤ ਨਾਮ ਦੀ ਦਾਤ ਦੇਣ ਵਾਲੇ, ਮੁਕਤ ਦੀ ਦਾਤ ਦੇਣ ਵਾਲੇ, ਗਿਆਨ ਦੀ ਦਾਤ ਦੇਣ ਵਾਲੇ, ਰੋਜੀ ਦੀ ਦਾਤ ਦੇਣ ਵਾਲੇ।
ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ।
ਹੇ ਸੱਚੇ ਪਾਤਸ਼ਾਹ, ਮੇਰੇ 'ਚ ਗੁਣ ਤਾਂ ਕੋਈ ਹੈ ਹੀ ਨਹੀਂ, ਸਾਡੇ ਔਗਣਾਂ ਦੀ ਕੋਈ ਵਿਚਾਰ ਨਾ ਕਰੋ, ਆਪ ਬਖਸ਼ ਲਓ।
ਮਾਟੀ ਕਾ ਕਿਆ ਧੋਪੈ ਸੁਆਮੀ,
ਇਹ ਮਹਾਰਾਜ ਦੇ ਪੰਜਾਂ ਤੱਤਾਂ ਦੀ ਮਿੱਟੀ ਹੈ, ਇਹਨੂੰ ਧੋ ਕੇ ਕੀ ਕਰਾਂਗੇ? ਜਿੰਨੀ ਮਿੱਟੀ ਧੋਈਏ ਉਨੀ ਵਿੱਚੋਂ ਮੈਲ ਨਿਕਲਦੀ ਹੈ। ਇਹਨੂੰ ਤੀਰਥਾਂ 'ਤੇ ਇਸ਼ਨਾਨ ਪਾਨ ਕਰਕੇ ਕਿਵੇਂ ਸ਼ੁੱਧ ਕਰ ਲਵਾਂਗੇ?
ਮਾਨਸ ਕੀ ਗਤ ਏਹੀ।
ਮਨੁੱਖ ਮਹਾਰਾਜ ਮਿੱਟੀ ਦੇ ਜਿਸ ਤਰ੍ਹਾਂ ਜਿੰਨਾ ਮਿੱਟੀ 'ਚ ਪਾਣੀ ਪਾਈਏ ਓਨਾ ਮਿੱਟੀ ਵਿੱਚੋਂ ਗਾਰਾ ਨਿਕਲਦਾ ਹੈ। ਇਸੇ ਪ੍ਰਕਾਰ ਮਨੁੱਖ ਦੀ ਇਹੋ ਜਿਹੀ ਹਾਲਤ ਹੈ, ਮਿੱਟੀ ਪੰਜਾਂ ਤੱਤਾਂ ਦੀ ਦੇਹ ਬਣੀ ਹੋਈ ਹੈ। ਇਹਨੂੰ ਤੀਰਥ ਯਾਤਰਾ 'ਤੇ ਵਰਤ ਆਦਿਕ ਰੱਖ ਕੇ ਨਿਵਰੀ ਧੋਤੀ ਸਾਧਨਾ ਕਰਕੇ ਕੀ ਧੋ ਕੇ ਕਰਾਂਗੇ? ਇਹ ਮਾਣ ਦਾ ਖਾਧਾ ਜਿਹੜਾ ਮਨੁੱਖ ਹੈ ਵੀ ਇਹੀ ਹਾਲਤ ਹੀ ਹੈ।
ਮੇਰੇ ਮਨ ਸਤਿਗੁਰ ਸੇਵ ਸੁਖ ਹੋਈ,
ਹੇ ਮੇਰੇ ਪਿਆਰੇ ਮਨਾ, ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕਰ, ਤੈਨੂੰ ਆਤਮ ਆਨੰਦ ਸੁਖ ਦੀ ਪ੍ਰਾਪਤੀ ਹੋਵੇਗੀ।
ਜੋ ਇੱਛੋ ਸੋਈ ਫਲ ਪਾਵੋ।
ਜੋ ਇੱਛਾ ਕਰੋਗੇ ਧਰਮ ਅਰਥ ਕਾਮ ਮੋਖ ਦੀ, ਉਹੀ ਫਲ ਤੁਸੀਂ ਪਾ ਲਓਗੇ।
ਫਿਰ ਦੂਖ ਨਾ ਵਿਆਪੈ ਕੋਈ।
ਮਹਾਰਾਜ ਤੋਂ ਐਸੀ ਦਾਤ ਮਿਲੇਗੀ, ਫੇਰ ਜੰਮਣ ਮਰਨ ਦਾ ਦੁੱਖ ਕੋਈ ਵੀ ਨਹੀਂ ਵਿਆਪੇਗਾ, ਲੱਗੇਗਾ।
ਰਹਾਉ। ਕਾਚੇ ਭਾਂਡੇ ਸਾਜ ਨਿਵਾਜੇ,
ਦੇਖੋ ਕੱਜੇ ਪੰਜਾਂ ਤੱਤਾਂ ਦੇ ਭਾਂਡੇ ਸਰੀਰ ਹੈ। ਉਸ ਪਰਮੇਸ਼ਰ ਨੇ ਪਹਿਲਾਂ ਸੂਖਮ ਸਰੀਰ ਸਾਜੇ ਹੈ, ਫਿਰ ਸਥੂਲ ਸਰੀਰ ਮਾਤਾ ਪਿਤਾ ਸੰਬੰਧ ਕਰਕੇ ਇਹਨਾਂ ਦੀ ਪਾਲਣਾ ਕੀਤੀ, ਵਡਿਆਏ ਹਨ ਅੰਗ ਪਤੰਗ ਰਚ ਕੇ, ਫਿਰ ਇਹਨਾਂ ਦੇ ਸਾਰੇ ਸ਼ਿੰਗਾਰ ਸਾਜਨਾ ਕੀਤੇ, ਪਾਲਣਾ ਕੀਤਾ ਹੈ।
ਅੰਤਰ ਜੋਤ ਸਮਾਈ।
ਅੰਦਰ ਪਰਮੇਸ਼ਰ ਨੇ ਆਪ ਦੀ ਜੋਤ ਮੇਲਣਾ ਕੀਤੀ ਹੈ। ਪਰਮੇਸ਼ਰ ਦੀ ਜੋਤ ਕਰਕੇ ਜਿਉਂਦੇ ਜਾਗਦੇ ਹਾਂ ਅਸੀਂ।
ਜੈਸਾ ਲਿਖਤ ਲਿਖਿਆ ਧੁਰ ਕਰਤੈ,
ਜਿਹਾ ਜਿਹਾ ਅਸੀਂ ਕਰਮ ਕੀਤਾ ਸੀ ਪੂਰਬ, ਉਹ ਲੇਖ ਨੂੰ ਲਿਖ ਦਿੱਤਾ ਕਰਤਾ ਪੁਰਖ ਨੇ ਸਾਡੇ ਵਿਧਾਤਾ ਹੋ ਕਰਮ ਫਲ ਪ੍ਰਦਾਤਾ ਹੋ ਕੇ।
ਹਮ ਤੈਸੀ ਕਿਰਤ ਕਮਾਈ।
ਜੈਸੀ ਹਮ ਕਿਰਤ ਕਮਾਈ ਸੀ, ਵੈਸਾ ਲੇਖ ਪਰਮੇਸ਼ਰ ਨੇ ਲਿਖਤਾ ਸਾਡੇ ਮੱਥੇ ਤੇ। ਉਹ ਲੇਖ ਅਨੁਸਾਰ ਸਾਡੀ ਪਰਾਲਬਧ ਬਣ ਗਈ। ਉਸ ਪਰਾਲਬਧ ਦੇ ਪ੍ਰੇਰਿਆਂ ਨਾਲ ਅਸੀਂ ਵੈਸੀ ਹੀ ਕਿਰਤ ਕਰਨੀ, ਚੰਗੀ ਮੰਦੀ ਬਿਲ ਨਖੇਦਾਇਕ ਉਹੀ ਕਿਰਤ ਨੂੰ ਕਮਾਉਂਦੇ ਹਾਂ।
ਮਨ ਤਨ ਥਾਪ ਕੀਆ ਸਭ ਆਪਣਾ।
ਜਿਹੜਾ ਮੇਰਾ ਮਨ ਸੂਖਮ ਸਰੀਰ ਹੈ, ਮੇਰਾ ਸਥੂਲ ਸਰੀਰ ਹੈ, ਇਹ ਮਿੱਥ ਕਰਕੇ ਥਾਪ ਕੇ ਮੰਨ ਕੇ ਆਪਣਾ ਬਣਾ ਲਿਆ ਹੈ।
ਇਹੋ ਆਵਣ ਜਾਣਾ।
ਇਹ ਜੰਮਣ ਮਰਨ ਇਹੋ ਹੀ ਹੈ, ਸਮਝ ਲਓ। ਜੇ ਮਿਟ ਜੇ ਅੰਦਰੋਂ ਤਾਂ ਜੰਮਣਾ ਮਰਨਾ ਕਿਸੇ ਵਾਸਤੇ ਨਹੀਂ, ਮੁਕਤ ਹੈ ਸਾਰੇ।
ਜਿਨ ਦੀਆ ਸੋ ਚਿਤ ਨਾ ਆਵੈ।
ਜਿਸ ਵਾਹਿਗੁਰੂ ਨੇ ਦਾਨ ਦਿੱਤਾ, ਉਹ ਪਰਮੇਸ਼ਰ ਚੇਤੇ ਨਹੀਂ ਜੀਆਂ ਦੇ ਆਉਂਦਾ ਹੈ।
ਮੋਹਿ ਅੰਧ ਲਪਟਾਣਾ।
ਮਾਇਆ ਦੇ ਮੋਹ ਵਿੱਚ ਅਗਿਆਨੀ ਲਪਟਿਆ ਹੋਇਆ ਹੈ।
ਜਿਨ ਕੀਆ ਸੋਈ ਪ੍ਰਭ ਜਾਣੈ।
ਜਿਸ ਵਾਹਿਗੁਰੂ ਨੇ ਜਗਤ ਕੀਤਾ ਹੈ, ਉਹ ਆਪ ਹੀ ਇਸ ਮਰਜ਼ਾਦਾ ਨੂੰ ਜਾਣਦਾ, ਪਾਲਣ ਪੋਸ਼ਣ ਦੀ ਨੂੰ।
ਹਰ ਕਾ ਮਹਿਲ ਅਪਾਰਾ।
ਜਿਸ ਨੇ ਕੀਤਾ ਕੁਝ ਅਭਿਆਸ, ਉਹੀ ਪਰਮੇਸ਼ਰ ਨੂੰ ਜਾਣ ਸਕਦਾ ਹੈ।
ਹਰ ਕਾ ਮਹਿਲ ਅਪਾਰਾ।
ਹਰੀ ਦਾ ਮਹਲ ਜੋ ਤੁਰੀਆ ਪਦ, ਉਹ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਭਗਤ ਕਰੀ ਹਰ ਕੀ ਗੁਣ ਗਾਵਾ।
ਹੇ ਭਾਈ, ਪ੍ਰੇਮਾ ਭਗਤੀ ਕਰੀਏ, ਹਰੀ ਅਕਾਲ ਪੁਰਖ ਦੇ Kirtan ਚ ਪਾ ਕੇ ਗੁਣਾਂ ਨੂੰ ਗਾਉਣਾ ਕਰੀਏ ਅਤੇ ਬੇਨਤੀ ਕਰੀਏ, ਮਹਾਰਾਜ ਮੈਂ ਤਾਂ ਆਪਦਾ ਦਾਸ ਹਾਂ, ਗੁਰੂ ਸਾਹਿਬ ਜਾਂਚ ਦੱਸਦੇ ਬੰਧਨਾਂ ਤੋਂ ਛੁੱਟਣ ਦੀ।
ਨਾਨਕ ਦਾਸ ਤੁਮਾਰਾ।